ਆਮ ਆਦਮੀ ਪਾਰਟੀ ਦੀ ਜਿਹੜੀ ਮਾਨਸਿਕਤਾ ਹੈਗੀ ਆ, ਉਹ ਵੀ ਮਜ਼ਦੂਰ ਵਿਰੋਧੀ ਆ। ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਨੂੰ ਇਹ ਲੱਗਦਾ ਹੈ, ਜਿਵੇਂ ਪਿੰਡ ਦੇ ਚੌਧਰੀਆਂ ਨੂੰ ਹੁੰਦਾ ਕਿ ਸਾਡੇ ਬਿਨਾਂ ਸਰਨਾ ਨਹੀਂ ਹੈਗਾ ਮਜ਼ਦੂਰਾਂ ਦਾ। ਉਹ ਗੱਲ ਵੱਖਰੀ ਹੈ ਕਿ ਕਿਸਾਨ ਤੇ ਮਜ਼ਦੂਰ ਦੀ ਜਿਹੜੀ 9 ਮਾਸ ਦਾ ਰਿਸ਼ਤਾ ਉਹ ਵੱਖਰਾ, ਪਰ ਪਿੰਡਾਂ ਦੇ ਚੌਧਰੀਆਂ ਨੂੰ ਭੁਲੇਖਾ ਹੋ ਜਾਂਦਾ ਹੈ ਕਿ ਸਾਡੇ ਬਿਨਾਂ ਮਜ਼ਦੂਰ ਰਹਿ ਨਹੀਂ ਸਕਣਗੇ ਜਾਂ ਸਾਡੇ ਬਿਨਾਂ ਸਰਨਾ ਨਹੀਂ ਹੈਗਾ। ਤਾਂ ਉਹਦੇ 'ਚ ਭਗਵੰਤ ਮਾਨ ਸਰਕਾਰ ਦਾ ਜਿਹੜਾ ਰੋਲ ਹੈਗਾ, ਭਗਵੰਤ ਮਾਨ ਸਰਕਾਰ ਦਾ ਇਹ ਹੈਗਾ ਕਿ ਹੁਣ ਇਹ ਲੋਕ ਆ ਜਿਹੜੇ ਹਜ਼ਾਰਾਂ ਸਾਲਾਂ ਤੋਂ ਦੱਬੇ ਕੁਚਲੇ ਗਏ, ਜਿਨ੍ਹਾਂ ਦੇ ਨਾਂ ਜ਼ਮੀਨ ਨਹੀਂ ਹੁੰਦੀ ਸੀ, ਜ਼ਮੀਨ ਲੈ ਨਹੀਂ ਸਕਦੇ, ਪਲਾਟ ਲੈ ਨਹੀਂ ਸਕਦੇ, ਇਹ ਹੁਣ ਮਾਲਕੀ ਹੱਕ ਦੀ ਗੱਲ ਕਰਦੇ ਆ। ਇਹਨਾਂ ਨੂੰ ਮਾਲਕੀ ਹੱਕ ਦੇ ਦੇ ਤਾਂ ਸਾਡੀਆਂ ਸਰਕਾਰਾਂ ਦੇ ਵਿੱਚ ਸਾਡੀ ਪੁੱਛਗਿੱਛ ਕੌਣ ਕਰੂਗਾ, ਸਾਡੀਆਂ ਲੇੜੀਆਂ ਕੌਣ ਕੱਢੂਗਾ? ਸਿਰਫ ਤੇ ਸਿਰਫ ਇਸ ਮਾਨਸਿਕਤਾ ਵਿੱਚੋਂ ਸਰਕਾਰ ਆ ਜਿਹੜੀ ਉਹ ਮਾਲਕੀ ਹੱਕ ਨਹੀਂ ਦੇ ਰਹੀ ਹੈਗੀ। ਔਰ ਦੂਸਰੀ ਗੱਲ ਹੈ ਜਿਹੜੀ ਦਿਹਾੜੀ ਵਾਲੀ, ਅੱਜ ਦੇ ਟਾਈਮ ਦੇ ਵਿੱਚ ਮਜ਼ਦੂਰ ਦੀ ਦਿਹਾੜੀ ਆ ਜਿਹੜੀ ਉਹ 1000 ਰੁਪਏ ਤੋਂ ਵੱਧ ਹੀ ਆ। ਇਹ ਮੈਂ ਨਹੀਂ ਕਹਿ ਰਿਹਾ, ਇਹ ਡੀਸੀ ਦੇ ਰੇਟ ਮੁਤਾਬਕ ਹੈ। ਪਰ ਪੰਜਾਬ ਸਰਕਾਰ ਵੀ ਹੈ ਇਸ ਮਸਲੇ ਤੇ ਵੀ ਹੈ ਜਿਹੜੀ ਬਿਲਕੁਲ ਹੈ, ਜਿਵੇਂ ਆਪਾਂ ਕਹਿ ਦਈਏ ਕਿ ਮੂੰਹ ਦੇ ਵਿੱਚ ਘੁੰਗਣੀਆਂ ਦੇ ਕੇ ਬੈਠੀ ਹੈਗੀ ਆ।
ਪੰਜਾਬ ਸਰਕਾਰ ਦੀ ਗੱਲ ਲੈ ਲਓ, ਪੰਜਾਬ ਸਰਕਾਰ ਨੇ ਜੇ ਤਾਂ ਕੋਈ ਸੰਘਰਸ਼ ਸੈਂਟਰ ਸਰਕਾਰ ਖਿਲਾਫ ਆ ਕਰਨਾ ਏ ਤਾਂ ਉਹ ਕਹਿੰਦੇ ਇਹ ਸਾਨੂੰ ਦਬਾਉਂਦੇ ਆ, ਸਾਡਾ ਸੰਵਿਧਾਨਕ ਹੱਕ ਨਹੀਂ ਦਿੰਦੇ। ਤੇ ਜਦੋਂ ਆਪ ਕੋਈ ਧਰਨਾ ਮੁਜ਼ਾਹਰਾ ਕਰਦੇ, ਮਜ਼ਦੂਰਾਂ ਨੂੰ ਕਿਸਾਨਾਂ ਨੂੰ ਦਬਾਉਂਦੇ ਆ, ਉਦੋਂ ਉਹਨਾਂ ਨੂੰ ਆਪਦੇ ਸੰਵਿਧਾਨਕ ਹੱਕ ਕਾਹਤੋਂ ਨਹੀਂ ਚੇਤੇ ਹੁੰਦੇ ਵੀ ਇਹਨਾਂ ਦੇ ਵੀ ਉਹ ਸੰਵਿਧਾਨਕ ਹੱਕ ਹੀ ਆ?
ਬਿਲਕੁਲ। ਦੇਖੋ ਜੀ, ਉਹ ਗੱਲ ਹੋ ਜਾਂਦੀ ਹੈ ਨਾ ਵੀ ਅਸੀਂ ਮਾਰੀਏ ਤਾਂ ਪੋਲੇ, ਤੁਸੀਂ ਮਾਰੋ ਤਾਂ ਠੋਲੇ। ਉਹ ਗੱਲ ਹੈ ਕਿ ਸਰਕਾਰਾਂ ਦੀ ਨੀਤੀ ਇੱਕ ਹੀ ਹੁੰਦੀ ਹੈ। ਹੁਣ ਕੱਲ ਪੰਜਾਬ ਦੇ ਵਿੱਚ ਦੋ ਥਾਵਾਂ ਤੇ ਪੰਜਾਬ ਸਟੂਡੈਂਟ ਯੂਨੀਅਨ ਦੀ ਇੱਕ ਆਗੂ ਆ ਗੁਰਵੀਰ ਕੌਰ, ਗੰਧੜ ਪਿੰਡ ਆ ਉਹਦਾ, NIA ਦੀ ਰੇਡ ਪਈ ਉੱਥੇ, ਜਦ ਕਿ ਪੰਜਾਬ ਦੇ ਅਧਿਕਾਰ ਖੇਤਰ ਦੇ ਵਿੱਚ ਆਉਂਦਾ ਹੁੰਦਾ ਹੈਗਾ ਕਿ ਜੇਕਰ ਕਿਸੇ ਇਸ ਤਰ੍ਹਾਂ ਦੀ ਕੋਈ ਰੇਡ ਮਾਰਨੀ ਹੈਗੀ ਤਾਂ ਪੁਲਿਸ ਨੂੰ ਉੱਥੋਂ ਦੇ ਸੰਬੰਧਿਤ ਥਾਣੇ ਨਾਲ ਗੱਲ ਕੀਤੀ ਜਾਂਦੀ ਹੈਗੀ ਆ। ਪਰ ਪੰਜਾਬ ਦੇ ਹੱਕ ਤੇ ਡਾਕਾ ਹੈ, ਉਹ ਅਸਾਮ ਚੋਂ ਆਏ ਕਿ ਹੋਰ ਉੜੀਸਾ ਚੋਂ ਆਏ, ਇਹ ਨਹੀਂ ਮੈਨੂੰ ਪਤਾ ਕਿੱਥੋਂ ਆਏ ਹੈਗੇ ਆ। ਜਿਹੜੀ NIA ਦੀ ਟੀਮ ਹੈਗੀ ਆ, ਤਾਂ ਉਹਨਾਂ ਨੇ ਸਿੱਧਾ 4 ਵਜੇ ਆ ਕੇ ਉਹ ਵਿਦਿਆਰਥਣ ਉਹਦੇ ਘਰ ਦੀ ਹੈ ਜਿਹੜੀ ਜਿਵੇਂ ਆਪਾਂ ਕਹਿ ਦਈਏ ਕਿ ਰਜਾਈਆਂ ਤੱਕ ਪਾੜ ਦਿੱਤੀਆਂ ਹੈਗੀਆਂ, ਬੱਚਿਆਂ ਦੀਆਂ ਕਿਤਾਬਾਂ ਤੱਕ ਪਾੜ ਦਿੱਤੀਆਂ ਹੈਗੀਆਂ। ਪ੍ਰਸ਼ਾਸਨ ਵੱਲੋਂ ਜਮਾਂ ਹੀ ਜਿਵੇਂ ਆਪਾਂ ਕਹਿ ਦਈਏ ਕਿ ਉਹਨਾਂ ਦੇ ਇੱਕ ਵੀ ਸ਼ਬਦ ਮੂੰਹ ਦੇ ਵਿੱਚੋਂ ਇਹ ਨਹੀਂ ਨਿਕਲਿਆ ਕਿ ਇਹ ਗਲਤ ਹੈ, ਜਦ ਕਿ ਪੰਜਾਬ ਸਰਕਾਰ ਤੋਂ ਬਿਨਾਂ NIA ਜਿਹੜੀ ਉਹ ਪੰਜਾਬ ਦੇ ਵਿੱਚ ਐਂਟਰ ਨਹੀਂ ਕਰ ਸਕਦੀ ਹੈਗੀ। ਪਰ ਫਿਰ ਵੀ ਪੰਜਾਬ ਦੇ ਹੱਕਾਂ ਤੇ ਜਿਹੜਾ ਡਾਕਾ ਹੈਗਾ, ਔਰ ਜੇਕਰ ਦੇਖਿਆ ਜਾਵੇ ਤਾਂ ਮੋਦੀ ਸਰਕਾਰ ਆ ਜਿਹੜੀ ਉਹ ਲਗਾਤਾਰ ਪੰਜਾਬ ਦੇ ਨਾਲ ਉਹ ਧਰੋਹ ਕਮਾ ਰਹੀ ਹੈਗੀ ਆ, ਜਿਹੜਾ ਕਿਸਾਨਾਂ ਮਜ਼ਦੂਰਾਂ ਨੇ ਜਿਹੜੇ ਉਹ ਕਾਲੇ ਕਾਨੂੰਨ ਰੱਦ ਕਰਵਾ ਕੇ ਆਂਦੇ ਉਹਦਾ ਬਦਲਾ ਲੈ ਰਹੀ ਹੈਗੀ ਆ। ਔਰ ਜਦੋਂ ਗੱਲ ਆਉਂਦੀ ਹੈਗੀ ਆ ਸੈਂਟਰ ਦੀ, ਉਦੋਂ ਤਾਂ ਪੰਜਾਬ ਸਰਕਾਰ ਕਹਿ ਦਿੰਦੀ ਕਿ ਅਸੀਂ ਸੈਂਟਰ ਤੋਂ ਤੰਗ ਹੈ, ਸੈਂਟਰ ਸਰਕਾਰ ਐਂ ਕਰਦੀ ਆ। ਜਦੋਂ ਆਪ ਕੋਈ ਲੋਕਾਂ ਨੂੰ ਦੇਣਾ ਹੁੰਦਾ ਕੁਛ, ਉਦੋਂ ਫਿਰ ਪੰਜਾਬ ਸਰਕਾਰ ਵੀ ਸੈਂਟਰ ਵਾਲਾ ਰੁਖ ਹੈ ਜਿਹੜਾ ਰਵੱਈਆ ਉਹ ਅਪਣਾਉਂਦੀ ਹੈਗੀ ਹੈ। ਅਸੀਂ ਆਪਦੀ ਜਥੇਬੰਦੀ ਵੱਲੋਂ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ 2 ਜਨਵਰੀ ਨੂੰ ਸਾਰੇ ਡੀਸੀ ਹੈੱਡਕੁਆਟਰਾਂ ਦੇ ਜਿਹੜੇ ਉਹ ਧਰਨੇ ਦੇ ਰਹੇ ਆ ਮੁਜ਼ਾਹਰੇ ਕਰਕੇ ਔਰ ਪਿੰਡਾਂ ਦੇ ਵਿੱਚ ਜਾ ਰਹੇ ਹੈਗੇ ਆ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ। ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਬੇਨਤੀ ਕਰਦੇ ਹਾਂ ਲੋਕਾਂ ਨੂੰ ਕਿ ਆਓ ਆਪਾਂ ਜਿਸ ਤਰ੍ਹਾਂ ਕਿਸਾਨ ਆਪਦੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਹੈਗੇ ਆ, ਆਪਾਂ ਨੂੰ ਵੀ ਘਰੋਂ ਨਿਕਲਣ ਦੀ ਲੋੜ ਹੈਗੀ ਆ। ਸੁੱਤਿਆਂ ਨੂੰ ਜੁੱਗ ਬੀਤ ਗਏ ਆ, ਆਓ ਆਪਾਂ ਆਪਦੇ ਹਿੱਸੇ ਦੀ ਲੜਾਈ ਲੜੀਏ।